ਮੈਂ ਦੁਬਾਰਾ ਬੇਨਤੀ ਕਰਾਂ ਸਾਧ ਸੰਗਤ ਜੀ, ICE ਵਾਲਾ ਇੱਥੇ ਕੋਈ ਖਤਰਾ ਨਹੀਂ ਹੈਗਾ। ਬਹੁਤ ਸੰਗਤਾਂ ਦੂਰੋਂ ਦੂਰੋਂ ਨਿਊਯਾਰਕ ਤੋਂ ਉਚੇਚੇ ਤੌਰ ਤੋਂ ਸਿੰਘ ਪਹੁੰਚੇ ਆ, ਬਾਣੇ ਪਾ ਕੇ, ਦਮਾਲੇ ਸਜਾ ਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਗੁਰਤਾ ਗੱਦੀ ਨੂੰ ਸਮਰਪਣ ਨਗਰ ਕੀਰਤਨ ਆ। ਸੰਗਤ ਜੀ, ਕੰਮ ਕੋਈ ਇੱਥੇ ਖਤਰੇ ਵਾਲਾ ਨਹੀਂ, ਇੱਥੇ ਚੜ੍ਹਦੀ ਕਲਾ ਵਾਲਾ ਸੇਵਕਾ ਕੰਮ ਹੈ, ਚੜ੍ਹਦੀ ਕਲਾ ਵਾਲਾ ਹੈ। ਜੂਬਾਪੁਰੀ ਧਰਤੀ ਤੇ ਇਹ ਛਿਆਲੀਵਾਂ ਨਗਰ ਕੀਰਤਨ। ਕੱਲ੍ਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਜ ਪਿਆਰੇ, ਪੰਜ ਨਿਸ਼ਾਨ ਜੀ ਨਗਾਰੇ। ਆਹ ਦੇਖੋ ਕਿਦਾਂ ਤੁਸੀਂ ਵੇਖ ਸਕਦੇ ਹੋ ਪਾਰਕ ਦੇ ਵਿੱਚ ਆਹ ਕਿਦਾਂ ਨਗਾਰੇ ਨਿਸ਼ਾਨ। ਸੋ ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਸੋ ਇਸ ਵੇਲੇ ਬਾਬਾ ਜੀ ਘੋੜੇ ਇੱਕ ਲਾਈਨ ਚ ਪਾ ਲਓ, ਬੇਨਤੀ ਆ। ਸੋ ਲਾਈਨ ਲੱਗੀ ਆ ਚੈੱਕਣ ਵਾਸਤੇ। ਚੜ੍ਹਦੀ ਕਲਾ ਨਾਲ ਧੂਮ-ਧਾਮ ਦੇ ਨਾਲ ਇਹ ਛਿਆਲੀਵਾਂ ਨਗਰ ਕੀਰਤਨ ਨਿਊਯਾਰਕ ਤੋਂ ਭਾਈ ਮਨਦੀਪ ਸਿੰਘ ਹੋਣੀ, ਦਸ ਸਿੰਘ ਉਹ ਬਾਣੇ ਪਾ ਕੇ ਉੱਥੋਂ ਆ ਗਏ ਆ। ਤੇ California ਵਾਲਿਓ, ਜੇ ਤੁਸੀਂ ਨਾ ਘਰੋਂ ਨਿਕਲੇ ਤੇ ਫਿਰ ਮਾੜੀ ਗੱਲ ਆ। ਆਪਾਂ ਆਈਏ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਤੇਰੇ ਹੱਥ ਖੇਡ ਆ ਸਾਰੀ, ਤੂੰ ਹੀ ਖਾਲਸਾ ਦੀ। ਸੋ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕੋਈ ਇੱਕ, ਕੋਈ ਪੰਜਾਂ ਦਾ ਦਾਤਾ, ਕੋਈ ਲੱਖਾਂ ਦਾ ਦਾਤਾ, ਤੂੰ ਸਭਨਾ ਜੀਆਂ ਕਾ ਇੱਕ ਦਾਤਾ। ਸਤਿਗੁਰ ਨਾਨਕ, ਧੰਨ ਨਾਨਕ ਤੇਰੀ ਵੱਡੀ ਕਮਾਈ, ਸਿੱਧ ਬੋਲਣ ਸ਼ੁਭ ਬਚਨ। ਆ ਵੀਰ ਨੂੰ ਨੇਜਾ ਵਰਛਾ ਬਾਬਾ ਫੜਾ ਦਿਓ। ਇਹ ਉਸਤਾਦ ਨੂੰ ਜਿਹੜੇ ਲਾਉਣੇ ਦੱਸੇ ਗੱਤਕੇ ਦੇ ਵਾਰ, ਪਹਿਲੇ ਧਿਆਈਏ ਰੱਬ, ਮਾਪੇ ਧਿਆਈਏ ਫੇਰ, ਤੀਜੇ ਧਿਆਈਏ ਉਸਤਾਦ ਨੂੰ ਜਿਹੜੇ ਲਾਉਣੇ ਦੱਸੇ ਗੇਰ। ਗੇਰ ਪਾਉਂਦੇ ਸੀ ਤੇ ਟਰੱਕ ਚਲਾਉਣੇ ਸੌਖੇ ਸੀ, ਹੁਣ ਆਟੋ ਟਰੱਕ ਆ ਗਿਆ ਮਿੱਤਰਾ, ਕੰਮ ਖਤਰੇ ਵਾਲਾ ਆ। ਆਟੋ ਟਰੱਕ ਤੇ ਤਾਈਓ ਦੇ ਨੇ ਭਾਣੇ ਵਾਪਰਦੇ ਆ। ਪਹਿਲਾ ਸਮਾਂ ਹੁੰਦਾ ਸੀ ਜਦੋਂ ਟਰੱਕ ਚਲਾਉਣਾ ਤੇ ਛੇ ਛੇ ਮਹੀਨੇ ਗੇਅਰ ਹੀ ਨਾ ਪਾਉਣੇ ਹੋਣੇ। ਦਸ ਸਪੀਡ ਆ ਗਿਆ, ਫਿਰ ਸੁਪਰ ਦਸ ਆ ਗਿਆ, ਫਿਰ ਤੇਰਾਂ ਸਪੀਡ ਆ ਗਿਆ, ਫਿਰ ਅਠਾਰਾਂ ਆ ਗਿਆ। ਭਾਈ ਸਾਹਿਬ ਜੀ ਇਦਾਂ ਹੀ ਆ ਸਾਬੀ ਸਾਹਿਬ, ਅਠਾਰਾਂ ਸਪੀਡ ਬੰਦਾ ਵੇਖ ਕੇ ਉਹ ਅੱਛਾ ਗੇਅਰ ਹੀ ਗਿਣੀ ਜਾਂਦਾ ਸੀ, ਹੈਂ। ਸੋ ਉਹ ਹਿਸਾਬ ਆ। ਸੋ ਖਾਲਸਾ ਜੀ, ਉਹ ਹਿਸਾਬ ਆ ਕਿ ਜਿਹੜੇ ਹਾਲਾਤ ਆ ਉਹ ਬਹੁਤ ਇੱਥੇ ਧਿਆਨ ਦੇਣ ਵਾਲੇ ਆ। ਭਾਈ ਸਾਹਿਬ ਭਾਈ ਰਾਜਕਰਨਵੀਰ ਸਿੰਘ Punjabi Radio U S ਵਾਲੇ ਬਹੁਤ ਜ਼ਿਆਦਾ ਪ੍ਰਚਾਰ ਕਰਦੇ ਆ। ਸੋ ਹਮੇਸ਼ਾ ਉਹਨਾਂ ਦਾ ਜ਼ੋਰ ਲੱਗਾ ਪਿਆ ਹੁੰਦਾ ਕਿ ਆਪਣੀ ਕਮਿਊਨਿਟੀ ਨੂੰ ਅਵੇਅਰਨੈਸ ਕਰੀਏ। ਆਪਾਂ ਇੱਥੇ ਆਏ ਆ, ਪੰਜਾਬ ਛੱਡ ਕੇ ਆਏ ਆ। ਸੋ ਖਾਲਸਾ ਜੀ, ਆਪਾਂ ਆਪਣੇ ਪਰਿਵਾਰਾਂ ਵਿੱਚ ਰਹੀਏ ਬਹੁਤ ਧਿਆਨ ਨਾਲ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਮਹਾਰਾਜ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ ਆ, ਆਪਾਂ ਖਾਲਸੇ ਚੰਗੇ ਕੰਮ ਕਰੀਏ, ਸੱਚਾ ਮਾਰਗ ਚੱਲਦੇ ਆ, ਉਸਤਤ ਕਰੈ ਜਹਾਨ। ਗੁਰੂ ਸਾਹਿਬ ਕਿਰਪਾ ਕਰਨਗੇ। ਹਾਂਜੀ ਭਾਈ ਤਰਨਵੀਰ ਸਿੰਘ ਜੀ, ਕੀ ਬਣਾ?